SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹੋ ਗਏ ਹਾਂ ਤੇ ਹਰ ਰੋਜ਼ ਦੀ ਤਰ੍ਹਾਂ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ swarntehna ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬਹੁਤ ਮਿਹਰਬਾਨੀ ਜੀ, ਤੁਹਾਡਾ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਇੱਕ ਬਹੁਤ ਹੀ ਦੁਖਦਾਇਕ ਖਬਰ ਸਾਹਮਣੇ ਆਈ ਹੈ ਜੀ। IPL ਮੁੱਕ ਗਿਆ, ਪਰ ਉਸ ਤੋਂ ਬਾਅਦ ਦੇ ਵਿੱਚ ਜੋ ਵਾਪਰਿਆ ਉਹ ਬਹੁਤ ਹੀ ਦੁਖਦਾਇਕ ਹੈ। ਰਾਇਲ ਚੈਲੰਜਰ ਬੰਗਲੌਰ ਦੀ ਟੀਮ ਦੇ ਖਿਡਾਰੀ ਵੇਖਣ ਆਏ ਲੋਕਾਂ 'ਚ ਭਗਦੜ ਮੱਚ ਗਈ, ਜਿਹਦੇ ਕਰਕੇ 7 ਮੌਤਾਂ ਹੋ ਗਈਆਂ ਜੀ।
ਹਾਂ ਬਿਲਕੁਲ ਜੀ, ਬਿਲਕੁਲ, ਇਹ ਬੜੀ ਦੁਖਦਾਈ ਖਬਰ ਆਈ ਹੈ ਜੀ ਕਿ ਜਿਹਦੇ ਕਰਕੇ ਹੁਣ ਤੱਕ 11 ਹੋ ਗਈਆਂ ਜੀ, ਕਿਉਂਕਿ ਹੁਣ ਜਿਹੜੀ ਤਾਜ਼ਾ ਲੇਟੈਸਟ ਜਾਣਕਾਰੀ ਆਈ ਆ, ਇਹ ਪਹਿਲਾਂ 7 ਮੌਤਾਂ ਹੋਈਆਂ, ਫਿਰ ਇਹਦੇ ਬਾਰੇ ਜਾਣਕਾਰੀ ਆਈ ਕਿ 9 ਹੋ ਗਈਆਂ। ਹੁਣ ਤੱਕ ਦੀ ਜਿਹੜੀ ਲੇਟੈਸਟ ਜਾਣਕਾਰੀ ਆ, ਉਦੋਂ ਤੱਕ 11 ਮੌਤਾਂ ਦੀ ਖਬਰ ਆਈ ਆ ਤੇ 33 ਦੇ ਕਰੀਬ ਲੋਕ ਜ਼ਖਮੀ ਆ ਜਿਹੜੇ ਕਿ ਵੱਖ-ਵੱਖ ਹਸਪਤਾਲਾਂ ਦੇ ਵਿੱਚ ਦਾਖਲ ਆ। ਹੋਇਆ ਕੀ ਅਸਲ ਦੇ ਵਿੱਚ, ਕਿਉਂਕਿ ਰਾਇਲ ਚੈਲੰਜਰ ਬੰਗਲੌਰ ਦੀ ਟੀਮ ਆ ਜਿਹੜੀ, ਉਹਨੇ Punjab ਕਿੰਗਜ਼ 11 ਨੂੰ ਹਰਾਇਆ ਅਹਿਮਦਾਬਾਦ ਦੇ ਮੋਦੀ ਸਟੇਡੀਅਮ ਦੇ ਵਿੱਚ IPL ਮੁਕਾਬਲੇ ਦੇ ਵਿੱਚ। ਤੇ ਉਸ ਤੋਂ ਬਾਅਦ ਭਾਈ ਜਦੋਂ ਹੁਣ ਖੁਸ਼ੀਆਂ ਖੇੜੇ ਆ ਜਿਹੜੇ ਇਸ ਟੀਮ ਦੇ ਸਮਰਥਕ ਆ, Virat Kohli ਦੀ ਟੀਮ ਦੇ ਸਮਰਥਕ, ਤੇ ਉਹ ਬੜੇ ਖੁਸ਼ੀਆਂ ਦੇ ਵਿੱਚ ਆ। ਚਲੋ ਬਹੁਤ ਵਧੀਆ ਗੱਲ ਆ, ਪਰ ਇੱਥੇ ਚੱਕਰ ਕੀ ਪਿਆ? ਚੱਕਰ ਅਸਲ ਦੇ ਵਿੱਚ ਇਹ ਪੈ ਗਿਆ ਵੀ ਜਦੋਂ ਇਹ ਟੀਮ ਇੱਥੋਂ ਬੰਗਲੌਰ ਦੇ ਵੱਲ ਗਈ ਤੇ ਬੰਗਲੌਰ ਦੇ ਵਿੱਚ ਇਹ ਏਅਰਪੋਰਟ ਦੇ ਉੱਤੇ ਉਤਰੀ ਆ, ਤਾਂ ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚ ਗਏ। ਚਲੋ ਜੀ, ਉਸ ਤੋਂ ਬਾਅਦ ਇਹਨਾਂ ਨੂੰ ਸਨਮਾਨਿਤ ਕਰਨਾ ਸੀਗਾ ਉੱਥੇ ਵਿਧਾਨ ਸਭਾ ਦੇ ਵਿੱਚ, ਇਹ ਵਿਧਾਨ ਸਭਾ ਦੇ ਵਿੱਚ ਚਲੇ ਗਏ। ਇਸ ਤੋਂ ਬਾਅਦ ਇਹਨਾਂ ਨੇ ਕਿੱਥੇ ਜਾਣਾ ਸੀ? ਇਹਨਾਂ ਨੇ ਜਾਣਾ ਸੀਗਾ ਜੀ ਇੱਥੇ ਚਿੰਨਾ ਸਵਾਮੀ ਸਟੇਡੀਅਮ ਦੇ ਵਿੱਚ, ਬੰਗਲੌਰ ਦੇ ਵਿੱਚ ਚਿੰਨਾ ਸਵਾਮੀ ਸਟੇਡੀਅਮ ਆ, ਉਹਦੇ ਬਾਹਰ 2.5 2.75 ਲੱਖ ਬੰਦਿਆਂ ਦੀ ਭੀੜ ਇਕੱਠੀ ਹੋ ਗਈ ਲੋਕਾਂ ਦੀ। ਉਹ ਫਿਰ ਭਗਦੜ ਮੱਚ ਗਈ ਤੇ ਇੱਕ ਦੂਜੇ ਦੇ ਪੈਰਾਂ ਥੱਲੇ ਆ ਕੇ ਤੇ 11 ਲੋਕ ਮਾਰੇ ਗਏ, 33 ਲੋਕ ਜ਼ਖਮੀ ਹੋਏ ਆ। ਹੁਣ ਤੁਸੀਂ ਦੇਖੋ ਵੀ ਭਾਈ ਉਹਦੇ ਵਿੱਚ ਕਈ ਬੱਚੇ ਵੀ ਸੀਗੇ, ਉਹਦੇ ਵਿੱਚ ਕੁੜੀਆਂ ਵੀ ਸੀ, ਔਰਤਾਂ ਵੀ ਸੀਗੀਆਂ। ਤੇ ਇੱਥੇ ਤੁਹਾਨੂੰ ਸਵਾਲ ਇਹ ਪੈਦਾ ਹੁੰਦਾ ਵੀ Bharat ਦੇ ਵਿੱਚ ਭੀੜ ਤੇ ਭਗਦੜ ਇਹ ਦੋਵੇਂ ਇੱਕ ਦੂਜੇ ਦੇ ਪੂਰਕ ਸ਼ਬਦ ਆ। ਕਿੰਨੀ ਵਾਰ ਆਪਾਂ ਦੇਖਿਆ ਜੀ ਕਿ ਮੰਦਰਾਂ ਦੇ ਵਿੱਚ, ਕਿਸੇ ਸਤਸੰਗ ਘਰ ਦੇ ਵਿੱਚ ਭਗਦੜ ਮੱਚਦੀ ਆ, ਆ ਭੀੜ ਬੇਕਾਬੂ ਹੋਣ ਦੇ ਕਰਕੇ, ਤੇ ਇਧਰ ਕੁੰਭ ਦੇ ਮੇਲੇ 'ਚ ਕਿੰਨੀਆਂ ਮੌਤਾਂ ਹੋਈਆਂ ਸੀ ਭਗਦੜ ਦੇ ਕਰਕੇ। ਸੋ ਇਹ ਸਾਰੀਆਂ ਗੱਲਾਂ ਸਾਡੇ ਸਭ ਦੇ ਸਾਹਮਣੇ ਆਉਂਦੀਆਂ, ਪਰ ਲੋਕ ਆ ਜਿਹੜੇ ਉਹ ਫੇਰ ਵੀ ਭੀੜ ਦੇ ਵਿੱਚ ਹਿੱਸਾ ਲੈਣ ਤੋਂ ਗੁਰੇਜ਼ ਨਹੀਂ ਕਰਦੇ, ਲੋਕ ਫੇਰ ਵੀ ਭੀੜ ਦਾ ਹਿੱਸਾ ਬਣਦੇ ਆ। ਸੋ ਆਹ ਭਾਈ ਹੁਣ ਸਾਡੇ ਸਾਹਮਣੇ ਆ ਗਈ ਆ ਗੱਲ, ਇਹ ਭਾਈ ਇੰਨੇ ਲੋਕਾਂ ਦੀ ਮੌਤ ਹੋ ਗਈ ਆ। ਮੈਨੂੰ ਨਿੱਜੀ ਤੌਰ ਦੇ ਉੱਤੇ ਬੜਾ ਦੁੱਖ ਹੋਇਆ ਵੀ ਤੁਸੀਂ ਪ੍ਰਸ਼ੰਸਕ ਹੋ, ਬਹੁਤ ਚੰਗੀ ਗੱਲ ਆ, ਸ਼ੁਭ ਚਿੰਤਕ ਹੋਣਾ ਚਾਹੀਦਾ, ਪਰ ਗੱਲ ਇਹ ਜੀ ਕਿ ਜਦੋਂ ਹੁਣ ਆਪਾਂ ਕ੍ਰਿਕਟ ਦਾ ਆਨੰਦ ਮਾਣ ਲਿਆ, TV ਦੇ ਉੱਤੇ ਦੇਖ ਲਿਆ, ਗੱਲ ਖਤਮ ਕਰੋ, ਸਤਿਕਾਰ ਆਪਦੇ ਮਨ ਦੇ ਵਿੱਚ ਰੱਖੋ। ਪਰ ਲੋਕਾਂ ਦੇ ਅੰਦਰ ਇੱਕ ਚਾਹਨਾ ਹੁੰਦੀ ਹੈ ਜੀ ਕਿ ਮੈਂ ਜਾ ਕੇ ਦੇਖਾਂ, ਮੈਂ ਜਾ ਕੇ ਦੇਖਾਂ, ਤੇ ਭਾਈ ਉਹ ਜਾ ਕੇ ਦੇਖਣ ਦੇ ਚੱਕਰ ਦੇ ਵਿੱਚ ਆਪਣੀਆਂ ਜ਼ਿੰਦਗੀਆਂ ਗੁਆ ਬੈਠੇ ਬੜੇ ਲੋਕ। ਇਹ ਖਬਰ ਬੜੀ ਦੁਖਦਾਈ ਆ। ਹੁਣ ਪਤਾ ਲੱਗਾ ਜੀ ਕਰਨਾਟਕ ਸਰਕਾਰ ਨੇ ਮ੍ਰਿਤਕਾਂ ਦੇ ਪਰਿਵਾਰਾਂ ਨੂੰ 10-10 ਲੱਖ ਰੁਪਏ ਦੇਣ ਦਾ ਐਲਾਨ ਕੀਤਾ।
Virat Kohli ਦੀ ਟੀਮ ਵੀ ਸ਼ਾਇਦ ਕੁਝ ਨਾ ਕੁਝ ਮਦਦ ਕਰੇ। BCCI ਦੇ ਵੱਲੋਂ ਵੀ ਆਪਣੇ ਤੌਰ ਦੇ ਉੱਤੇ ਮਦਦ ਕਰਨ ਦੀ ਗੱਲ ਕਹੀ ਗਈ ਆ। ਮਤਲਬ ਇਹ ਜੀ ਕਿ ਭਾਵੇਂ ਹੁਣ ਪੈਸੇ ਦਿਓ ਨਾ ਦਿਓ, ਜ਼ਖਮੀਆਂ ਦਾ ਇਲਾਜ ਸਰਕਾਰ ਕਹਿੰਦੀ ਮੁਫਤ ਦੇ ਵਿੱਚ ਕਰਾਵਾਂਗੇ, ਪਰ ਉਹ ਹਾਦਸਾ ਵਾਪਰ ਗਿਆ ਜਿਹੜਾ ਕਿ ਨਹੀਂ ਹੋਣਾ ਚਾਹੀਦਾ ਸੀ। ਉਹ ਕੁਝ ਵਾਪਰ ਗਿਆ ਜਿਹੜਾ ਕੁਝ ਰੁਕ ਸਕਦਾ ਸੀ, ਪਰ ਕਿਉਂਕਿ ਸਾਡੀ ਇੱਕ ਕਰੇਜ ਹੁੰਦੀ ਆ ਕਿ ਮੈਂ ਜਾ ਕੇ ਦੇਖ ਕੇ ਆਉਣਾ, ਮੈਂ ਕੋਲੇ ਖੜ੍ਹ ਕੇ ਦੇਖ ਕੇ ਆਉਣਾ, ਤੇ ਬਸ ਇਸ ਚੱਕਰ ਦੇ ਵਿੱਚ ਆਪਾਂ ਜ਼ਿੰਦਗੀਆਂ ਗਵਾ ਲਈਆਂ ਜੀ।
ਜੀ ਬਿਲਕੁਲ ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ ਲੁਧਿਆਣੇ ਦੀ। ਲੁਧਿਆਣੇ ਦੇ ਵਿੱਚ ਕਾਂਗਰਸ ਦਾ ਕਲੇਸ਼ ਹਰ ਰੋਜ਼ ਦਿਨੋਂ ਦਿਨ ਲਗਾਤਾਰ ਵੱਧਦਾ ਹੀ ਜਾ ਰਿਹਾ ਜੀ।
ਇਹ ਨਹੀਂ ਹਟ ਸਕਦਾ ਜੀ। ਮੈਂ ਅੱਗੇ ਇੱਕ ਗੱਲ ਕਹਿਣਾ ਹੁੰਦਾ ਕਿ ਕਿਸਾਨ ਜਥੇਬੰਦੀਆਂ, ਕਾਂਗਰਸ ਤੇ ਸਿੱਖ ਤਾਂ ਨਹੀਂ ਹੋ ਸਕਦੀ, ਇਹ ਕਦੇ ਇੱਕ ਨਹੀਂ ਹੋ ਸਕਦੀਆਂ। ਤੁਸੀਂ ਬੀਤੇ ਦੇ ਵੱਲ ਝਾਤ ਮਾਰ ਕੇ ਦੇਖ ਲਓ, ਕਦੇ ਕਾਂਗਰਸ, ਕਿਸਾਨ ਤੇ ਬਾਕੀ ਜਿਹੜੇ ਲੋਕ ਆ ਇਹ ਕਦੇ ਇੱਕ ਹੋਏ ਆ? ਇਹ ਕਦੇ ਇੱਕ ਨਹੀਂ ਹੋਣਗੇ, ਜੋ ਮਰਜ਼ੀ ਹੋ ਜੇ। ਹੁਣ ਤੁਸੀਂ ਦੇਖੋ ਵੀ ਆਹ ਜਿਹੜੀ ਕਾਂਗਰਸ ਆ ਤੇ ਉਹ 19 ਤਰੀਕ ਨੂੰ ਤਾਂ ਵੋਟਾਂ ਪੈਣੀਆਂ ਤੇ 19 ਜੂਨ ਨੂੰ, ਤੇ ਹੁਣ ਤੱਕ ਇਹ ਆਪਸ ਦੇ ਵਿੱਚ ਲੜੀ ਜਾਂਦੇ ਆ ਤੇ ਨਾਲੇ ਇਹ ਵੀ ਕਹੀ ਜਾਣਗੇ ਜਿੱਤਾਂਗੇ ਅਸੀਂ ਹੀ। ਜਿੱਤੋਗੇ ਤੁਸੀਂ ਕਿਵੇਂ ਜਦੋਂ ਤੁਹਾਡਾ ਤਾਂ ਆਪਸ ਦੇ ਵਿੱਚ ਸਿਰ ਜੁੜਦੇ ਹੀ ਨਹੀਂਗੇ। ਸੋ ਇਹ ਹੈ ਜੀ ਗੱਲ ਕਿ ਲੋਕ ਇਸ ਗੱਲ ਨੂੰ, ਜਿਹੜੇ ਇਹ ਕਾਂਗਰਸੀ ਆ, ਇਸ ਗੱਲ ਨੂੰ ਕਦੇ ਸਮਝੇ ਹੀ ਨਹੀਂ ਕਿ ਭਾਈ ਹੁਣ ਸਾਨੂੰ ਕੀ ਕਰਨਾ ਚਾਹੀਦਾ ਤੇ ਕਿਹੜੀ ਗੱਲ ਬਿਲਕੁਲ ਨਹੀਂ ਕਰਨੀ ਚਾਹੀਦੀ। ਤਾਜ਼ਾ ਜਾਣਕਾਰੀ ਇਹੀ ਆ ਵੀ ਕਮਲਜੀਤ ਕੜਵਲ ਤੇ ਬੈਂਸ ਭਰਾਵਾਂ ਦੇ ਵਿੱਚ ਜੰਗ ਛਿੜ ਪਈ ਆ। ਕੜਵਲ ਨੇ ਕੱਲ੍ਹ ਇਹ ਗੱਲ ਕਹੀ ਆ, ਉਹ ਕਹਿੰਦੇ ਜੀ ਕਿ ਮੈਂ ਕੱਲੀਆਂ ਫੋਟੋਆਂ ਖਿਚਾਉਣ ਵਾਸਤੇ ਨਹੀਂ ਆਇਆ, ਮੈਂ ਇੱਥੇ ਆਇਆ ਹੈਗਾ ਜੀ ਪ੍ਰੈਕਟੀਕਲ ਤੌਰ ਦੇ ਉੱਤੇ, ਜ਼ਮੀਨੀ ਤੌਰ ਦੇ ਉੱਤੇ ਕੰਮ ਕਰਨ ਦੇ ਲਈ। ਤੇ ਬਾਕੀ ਜਿਹੜੇ ਫੋਟੋਆਂ ਖਿਚਵਾਉਣ ਵਾਸਤੇ ਆਏ ਆ, ਉਹ ਕਹਿੰਦੇ ਜੀ ਉਹਨਾਂ ਬਾਰੇ ਵੀ ਸਭ ਨੂੰ ਪਤਾ। ਉਧਰ ਹੁਣ ਕਹਿੰਦੇ ਜੀ ਬੈਂਸ ਭਰਾਵਾਂ ਨੇ ਕਿਹਾ ਵੀ ਇਹ ਤਾਂ ਨਿਯਮਾਂ ਦੀ ਉਲੰਘਣਾ ਕੀਤੀ ਹੈ ਜੀ, ਇਉਂ ਤਾਂ ਸ਼ਾਮਲ ਕੀਤੇ ਹੀ ਨਹੀਂ ਜਾ ਸਕਦੇ ਸੀ, ਕਿਉਂਕਿ ਇਹ ਕਿਹੜਾ ਪੁੱਛ ਕੇ ਆਏ ਆ, ਯਾਨੀ ਕਿ ਹਾਈ ਕਮਾਂਡ ਦੇ ਨਾਲ ਤਾਂ ਕੋਈ ਗੱਲ ਨਹੀਂ ਹੋਈ, ਨਾ ਇਹ Punjab ਦੇ ਪ੍ਰਧਾਨ ਨਾਲ ਗੱਲ ਹੋਈ ਆ, ਤੇ ਇਹ ਤਾਂ ਭਾਈ ਵੈਸੇ ਹੀ ਬਾਹਰੋਂ ਬਾਹਰ ਸ਼ਾਮਲ ਕਰਵਾਏ ਗਏ ਆ। ਸੋ ਆਪਸ ਦੇ ਵਿੱਚ ਲੜੀ ਜਾਂਦੇ ਆ। ਕਾਂਗਰਸ ਨੂੰ ਕੋਈ ਹੋਰ ਨਹੀਂ ਹਰਾਉਂਦਾ, ਕਾਂਗਰਸ ਨੂੰ ਹਮੇਸ਼ਾ ਕਾਂਗਰਸ ਹੀ ਹਰਾਉਂਦੀ ਹੁੰਦੀ ਆ। ਤੇ ਹੁਣ ਦੇਖਦੇ ਹਾਂ ਵੀ ਐਤਕੀ ਕੀ ਬਣਦਾ। ਉੱਦਾਂ ਤਾਂ ਇਹਨਾਂ ਦੇ ਲੱਛਣ ਦੇਖ ਕੇ, ਕਾਂਗਰਸੀਆਂ ਦੀ ਲੜਾਈ ਦੇਖ ਕੇ ਤੇ ਮੈਨੂੰ ਲੱਗਦਾ ਵੀ ਭਾਈ ਐਤਕੀ ਫੇਰ ਆਮ ਆਦਮੀ ਪਾਰਟੀ ਹੀ ਬਾਜ਼ੀ ਨਾ ਮਾਰ ਜੇ, ਤੇ ਬਾਕੀ ਵੇਖਦੇ ਕੀ ਬਣਦਾ। ਵੈਸੇ ਆਮ ਆਦਮੀ ਪਾਰਟੀ ਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਵੀ ਇਹ ਕਦੇ ਟਲੇ ਨਹੀਂ ਤੇ ਇਹ ਕਦੇ ਟਿਕੇ ਨਹੀਂ ਤੇ ਇਹ ਆਪਦੀ ਉਹ ਰਾਹ ਦੇ ਉੱਤੇ ਬਿਲਕੁਲ ਸਹੀ ਚੱਲ ਰਹੇ ਆ। ਪਰ ਕਾਂਗਰਸੀ ਕਹਿੰਦੇ ਜੀ ਅਸੀਂ ਜਿੱਤਾਂਗੇ, ਤੇ ਮੈਨੂੰ ਕੰਮ ਔਖਾ ਲੱਗਦਾ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਘੱਲੂਘਾਰਾ ਦਿਵਸ ਤੋਂ ਪਹਿਲਾਂ ਪੰਥਕ ਜਥੇਬੰਦੀਆਂ ਦੇ ਵਿੱਚ ਵੀ ਵਿਵਾਦ ਵਧਿਆ ਹੋਇਆ ਜੀ।
ਬਿਲਕੁਲ ਜੀ, ਮੈਂ ਜਿਵੇਂ ਪਹਿਲਾਂ ਗੱਲ ਕਹੀ ਆ ਵੀ ਨਾ ਤਾਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਸਕਦੀਆਂ ਤੇ ਨਾ ਹੀ ਇਹ ਲੋਕ ਇਕੱਠੇ ਕਦੇ ਹੋ ਸਕਦੇ ਆ। ਇਹਨਾਂ ਨੇ ਕਦੇ ਇਕੱਠੇ ਨਹੀਂ ਹੋਣਾ ਗਾ ਜੀ। ਜਿਹੜੀਆਂ ਸਿੱਖ ਜਥੇਬੰਦੀਆਂ, ਇਹਨਾਂ ਦੀ ਕਿਹੜਾ ਆਪਸ ਦੇ ਵਿੱਚ ਕਦੇ ਸੁਰ ਮਿਲੀ ਆ, ਤੇ ਨਾ ਇਹਨਾਂ ਨੇ ਕਦੇ ਕੋਸ਼ਿਸ਼ ਕੀਤੀ, ਕਿਉਂਕਿ ਸਾਰੇ ਜਾਣੇ ਹੀ ਆ ਜਿਹੜੇ ਉਹ ਇਹ ਸਮਝਦੇ ਜੀ ਕਿ ਮੈਂ ਸਹੀ ਆ, ਮੈਂ ਹੀ ਸਹੀ ਆ, ਮੈਂ ਹੀ ਸਹੀ ਹੁੰਨਾ, ਬਸ ਇਹ ਮੈਂ ਦੇ ਚੱਕਰ ਦੇ ਵਿੱਚ ਹੀ ਰਗੜੇ ਪਏ ਆ। ਸੋ ਹੁਣ ਜਿਹੜੀ ਤਾਜ਼ਾ ਜਾਣਕਾਰੀ ਆਈ ਆ, ਉਹ ਫੇਰ ਉਹੀ ਲੜੋ ਲੜਾਈ ਵਾਲੀ ਗੱਲ। ਇੱਕ ਪਾਸੇ ਤਾਂ ਆਹ ਖਬਰ ਆ ਗਈ ਹੈ ਜੀ ਕਿ ਭਾਈ ਜਿਹੜਾ ਘੱਲੂਘਾਰਾ ਦਿਵਸ ਆ, ਉੱਥੇ ਬਾਬਾ ਧੁੰਮਾ ਹੋਰਾਂ ਨੇ ਕਿਹਾ ਜੀ ਕਿ ਅਸੀਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਬੋਲਣ ਨਹੀਂ ਦੇਣਾ। ਕਿਉਂ? ਕਹਿੰਦੇ ਜੀ ਇਹ ਕਿਹੜਾ ਸਰਬ ਪ੍ਰਵਾਨਿਤ ਹੈਗੇ ਆ, ਹੁਣ ਦੂਜੇ ਪਾਸੇ ਪਤਾ ਲੱਗਾ ਜੀ ਕੁਝ ਹੋਰ ਜਥੇਬੰਦੀਆਂ ਤੇ ਉਹਨਾਂ ਨੇ ਵੀ ਗੱਲ ਕਹਿਤੀ ਜੀ ਕਿ ਅਸੀਂ ਵੀ ਗੜਗੱਜ ਹੋਰਾਂ ਦੇ ਖਿਲਾਫ ਆ, ਅਸੀਂ ਵੀ ਇਹਨਾਂ ਨੂੰ ਬੋਲਣ ਨਹੀਂ ਦੇਣਾ। ਇੱਕ ਧਿਰ ਇਹ ਗੱਲ ਕਹਿਣੀ ਜੀ ਕਿ ਇਹਨਾਂ ਨੂੰ ਬੋਲਣ ਤੋਂ ਰੋਕਣਾ ਨੀਗਾ, ਦੂਜੀਆਂ ਧਿਰਾਂ ਇਹ ਗੱਲ ਕਹਿਣੀਆਂ ਕਿ ਆਪਾਂ ਬੋਲਣ ਦੇਣਾ ਨੀਗਾ। ਸੋ ਇਸ ਗੱਲੋਂ ਭਾਈ ਲੜੀ ਜਾਂਦੇ ਆ ਤੇ ਇਉਂ ਹੀ 6 ਜੂਨ ਨਿਕਲ ਜਾਣੀ ਹੈ, ਕੱਲ੍ਹ ਦਾ ਦਿਨ ਨਿਕਲ ਜਾਣਾ ਤੇ ਕੱਲ੍ਹ ਨੂੰ ਕੁਝ ਅਣਸੁਖਾਵਾਂ ਨਾ ਹੋ ਜੇ, ਇਸ ਗੱਲ ਦਾ ਡਰ ਆ ਵੀ ਇਹਨਾਂ ਦਾ ਕੀ ਪਤਾ ਆਪਸ ਦੇ ਵਿੱਚ ਲੜ ਪੈਣ। ਹੁਣ ਮੈਂ ਕੱਲ੍ਹ ਇੱਕ ਸਿੱਖ ਆਗੂ ਦੀ ਇੰਟਰਵਿਊ ਸੁਣੀ, ਉਹ ਪਤਾ ਕੀ ਕਹਿੰਦਾ? ਕਹਿੰਦਾ ਜੀ ਇੱਥੇ Punjab ਦੀ ਸਰਕਾਰ ਦੇ ਵੱਲੋਂ ਜ਼ਿਆਦਤੀ ਕੀਤੀ ਜਾ ਰਹੀ ਹੈ, ਚੱਪੇ ਚੱਪੇ ਦੇ ਉੱਤੇ ਪੁਲਿਸ ਲਾਉਣ ਦੀ ਕੀ ਤੁਕ ਬਣਦੀ ਹੈ, ਤੁਸੀਂ ਐਵੇਂ ਪੁਲਿਸ ਲਾ ਦਿੰਦੇ ਹੋ, ਇਹ ਤਾਂ ਜੀ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਆ। ਤੇ ਮੈਂ ਕਿਹਾ ਜੀ ਤੁਸੀਂ ਤਲਵਾਰਾਂ ਕੱਢ ਕੇ ਇੱਕ ਦੂਜੇ ਦਾ ਸਿਰ ਪਾੜਦੇ ਹੋ ਤੇ ਬਾਅਦ ਦੇ ਵਿੱਚ ਰੌਲਾ ਇਸ ਗੱਲ ਦਾ ਪਾਈ ਜਾਓ ਕਿ Punjab ਦੀ ਪੁਲਿਸ ਨੇ ਸਾਜ਼ਿਸ਼ ਕੀਤੀ ਆ ਤੇ ਭਾਈ ਇਹਨਾਂ ਨੇ ਜਾਣਬੁੱਝ ਕੇ ਪੁਲਿਸ ਨਹੀਂ ਇੱਥੇ ਲਾਈ ਸੀ, ਇਹ ਤਾਂ ਜੀ ਸਿਆਸਤ ਇੱਧਰਲੇ ਪਾਸੇ ਹੋਈ ਆ, ਇਹ ਤਾਂ ਜੀ ਵਿਦੇਸ਼ਾਂ ਦੀਆਂ ਤਾਕਤਾਂ ਨੇ ਇਹ ਕੁਛ ਕਰਵਾਇਆ, ਤੁਹਾਡਾ ਕਿਹੜਾ ਕਿਸੇ ਨੇ ਮੂੰਹ ਫੜ ਲੈਣਾ ਵੀ ਭਾਈ ਐ ਨਹੀਂ ਤਾਂ ਫਿਰ ਆਪਾਂ ਐਂ ਕਹਿ ਦਿੰਦੇ ਆ। ਸੋ ਤੁਸੀਂ ਦੇਖੋ ਵੀ ਗੁਰੂ ਘਰ ਦੇ ਵਿੱਚ ਸਿਵਲ ਵਰਦੀ ਦੇ ਵਿੱਚ ਪੁਲਿਸ ਨੂੰ ਭੇਜਣਾ ਪਊਗਾ ਵੀ ਕਿਤੇ ਸਿੱਖ ਨਾਲ ਸਿੱਖ ਨਾ ਲੜ ਪਏ। ਹੁਣ ਕਿਹੜਾ ਮੁਗਲਾਂ ਦੇ ਨਾਲ ਕੋਈ ਲੜਾਈ ਹੋਣੀ ਆ। ਮਤਲਬ ਇਹ ਹੈ ਜੀ ਕਿ ਸਾਡਾ ਕੋਈ ਨਾ ਕੋਈ ਟਿੰਡ ਚਕਾਨਾ ਪਿਆ ਰਹਿਣਾ, ਇਹ ਨਹੀਂ ਕਦੇ ਖਤਮ ਹੋਣਾ, ਇਹਨੇ ਐਵੇਂ ਹੀ ਰਹਿਣਾ। ਇਸ ਮਸਲੇ ਦਾ ਕੋਈ ਹੱਲ ਇਸ ਧਰਤੀ ਦੇ ਉੱਤੇ ਹੈ ਹੀ ਨਹੀਂ। ਤੇ ਕਦੇ ਆਪਾਂ ਦੇਖਿਆ ਵੀ ਅੱਜ ਤੱਕ ਕਦੇ ਵੀ ਸਾਰੀਆਂ ਸਿੱਖ ਜਥੇਬੰਦੀਆਂ ਨੇ ਕਿਹਾ ਹੋਵੇ ਅਸੀਂ ਡੋਰ ਟੂ ਡੋਰ ਜਾ ਕੇ ਸਿੱਖੀ ਦਾ ਪ੍ਰਚਾਰ ਕਰਦੇ ਹਾਂ, ਅਸੀਂ ਜੀ ਲੋਕਾਂ ਨੂੰ ਸਿੱਖੀ ਨਾਲ ਜੋੜਦੇ ਹਾਂ, ਅਸੀਂ ਜੀ ਇੱਕ ਪਿੰਡ ਇੱਕ ਗੁਰਦੁਆਰਾ ਇਸ ਮੁਹਿੰਮ ਦੇ ਲਈ ਇਕੱਠੇ ਹੁੰਦੇ ਹਾਂ। ਕਦੇ ਇਹਨਾਂ ਨੇ ਕੁਛ ਨਹੀਂ ਕਰਨਾ ਇਹੋ ਜਿਹਾ, ਆਪਦਾ ਟਿੰਡ 'ਚ ਕੋਈ ਨਾ ਕੋਈ ਕਾਨਾ ਪਾਈ ਰੱਖਣਾ, ਕਦੇ ਇਹਨਾਂ ਨੂੰ ਆਹ ਨਹੀਂ ਪਸੰਦ, ਕਦੇ ਇਹਨਾਂ ਨੂੰ ਉਹ ਨਹੀਂ ਪਸੰਦ। ਤੇ ਇਹਨਾਂ ਨੂੰ ਇਹ ਨਹੀਂ ਪਤਾ ਵੀ ਤੁਸੀਂ ਵੀ ਸਾਰਿਆਂ ਨੂੰ ਨਹੀਂ ਪਸੰਦ, ਪਸੰਦ ਇਹ ਵੀ ਨਹੀਂ ਸਾਰਿਆਂ ਨੂੰ, ਪਰ ਇੱਥੇ ਰੇੜਕਾ ਕੋਈ ਨਾ ਕੋਈ ਪਿਆ ਰਹਿੰਦਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਨੇ ਪ੍ਰਧਾਨ ਮੰਤਰੀ ਸਾਹਿਬ ਨੂੰ ਚਿੱਠੀ ਲਿਖੀ ਹੈ ਜੀ, ਕੀ ਲਿਖਿਆ ਇਹਦੇ 'ਚ?
ਹਾਂ ਬਿਲਕੁਲ ਜੀ, ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਨੇ Bharat ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਚਿੱਠੀ ਲਿਖੀ ਆ। ਇਸ ਚਿੱਠੀ ਦੇ ਵਿੱਚ ਇਹਨਾਂ ਨੇ ਕੁਝ ਕੁ ਮਹੱਤਵਪੂਰਨ ਗੱਲਾਂ ਕਹੀਆਂ। ਇਹਦੇ ਵਿੱਚ ਇਹ ਗੱਲ ਕਹੀ ਵੀ ਜਿਵੇਂ ਵੈਟੀਕਨ ਸਿਟੀ ਆ, ਉਸੇ ਤਰੀਕੇ ਦੇ ਨਾਲ ਜਿਹੜਾ ਇਹ ਦਰਬਾਰ ਸਾਹਿਬ ਸਾਡੇ ਲਈ ਸਿੱਖਾਂ ਦੇ ਲਈ ਬਹੁਤ ਕੇਂਦਰੀ ਸਥਾਨ ਆ, ਸਾਡੇ ਲਈ ਸਤਿਕਾਰ ਦਾ ਸਥਾਨ ਆ। ਉਹ ਕਹਿੰਦੇ ਜੀ ਬਿਲਕੁਲ ਉਸੇ ਤਰਜ਼ ਦੇ ਉੱਤੇ ਜਿਵੇਂ ਕਿ ਕੁਝ ਹੋਰ ਥਾਵਾਂ ਦੇ ਉੱਤੇ ਆ, ਉਸੇ ਤਰਜ਼ ਦੇ ਉੱਤੇ amritsar ਦੇ ਵਿੱਚ ਵੀ ਕਦੇ ਕੋਈ ਭਵਿੱਖ ਦੇ ਵਿੱਚ ਹਮਲਾ ਨਾ ਹੋਵੇ, ਕਦੇ ਵੀ ਕੁਝ ਅਣਸੁਖਾਵਾਂ ਨਾ ਵਾਪਰੇ। ਉਹ ਕਹਿੰਦੇ ਜੀ ਇਸ ਕਰਕੇ ਇਹਨੂੰ ਨੋ ਵਾਰ ਜ਼ੋਨ ਐਲਾਨਣਾ ਚਾਹੀਦਾ, ਨੋ ਵਾਰ ਜ਼ੋਨ। ਉਹ ਕਹਿੰਦੇ ਜੀ ਸਮੇਂ ਦੀ ਇਹ ਲੋੜ ਆ ਕਿ ਇਹਨੂੰ ਨੋ ਵਾਰ ਜ਼ੋਨ ਐਲਾਨਿਆ ਜਾਵੇ, ਕਿਉਂਕਿ ਜਦੋਂ ਵੀ ਕਦੇ ਲੜਾਈ ਦੀ ਗੱਲ ਚੱਲਦੀ ਹੈ ਤਾਂ ਸਭ ਤੋਂ ਵੱਧ ਨੁਕਸਾਨ amritsar ਦਾ ਹੋਣ ਦਾ ਡਰ ਰਹਿੰਦਾ ਤੇ ਸਿੱਖਾਂ ਦੀ ਆਸਥਾ ਦਾ ਨੁਕਸਾਨ ਨਾ ਹੋਵੇ, ਇਸ ਗੱਲ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਉਹਨਾਂ ਨੇ ਗੱਲ ਕਹੀ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਨੂੰ ਅਸੀਂ ਚਿੱਠੀ ਲਿਖ ਕੇ ਬੇਨਤੀ ਕੀਤੀ ਹੈ ਕਿ ਭਾਈ amritsar ਨੂੰ ਨੋ ਵਾਰ ਜ਼ੋਨ ਐਲਾਨਿਆ ਜਾਵੇ, ਇੱਥੇ ਕਦੇ ਵੀ ਕੋਈ ਜੰਗ ਨਾ ਲੱਗੇ, ਇਹ ਕਦੇ ਵੀ ਜੰਗ ਦੇ ਮੈਦਾਨ ਦੇ ਵਿੱਚ ਨਾ ਆਵੇ, ਇੱਥੇ ਕਦੇ ਵੀ ਕੋਈ ਹਮਲਾ ਨਾ ਹੋਵੇ, ਇੱਥੇ ਕਦੇ ਵੀ ਕਿਸੇ ਤਰ੍ਹਾਂ ਦਾ ਕੋਈ ਡਰ ਨਾ ਹੋਵੇ, ਕਿਉਂਕਿ ਇੱਥੇ ਦਰਬਾਰ ਸਾਹਿਬ ਆ।
ਸੋ ਉਹਨਾਂ ਨੇ ਚਿੱਠੀ ਲਿਖੀ ਹੈ, ਹਾਲਾਂਕਿ ਮੈਨੂੰ ਲੱਗਦਾ ਨਹੀਂ ਵੀ ਇਸ ਚਿੱਠੀ ਦੇ ਉੱਤੇ ਉਹ ਅਮਲ ਕਰਨਗੇ, ਪਰ ਉਹਨਾਂ ਨੇ ਆਪਣੀ ਗੱਲ ਰੱਖੀ ਹੈ ਤੇ ਇਸ ਗੱਲ ਦੇ ਉੱਤੇ ਹੁਣ ਕੀ ਟਿੱਪਣੀ ਆਉਂਦੀ ਹੈ ਵੇਖਦੇ ਹਾਂ ਜੀ।
ਜੀ ਟਹਿਣਾ ਸਾਹਿਬ, ਉਧਰ ਰਾਜਾ ਵੜਿੰਗ ਹੋਰੀ ਜ਼ਖਮੀ ਸਾਬਕਾ ਫੌਜੀ ਨੂੰ ਹਸਪਤਾਲ ਦੇ ਵਿੱਚ ਮਿਲੇ ਨੇ ਜੀ।
ਹਾਂ ਬਿਲਕੁਲ ਜੀ, ਰਾਜਾ ਵੜਿੰਗ ਹੋਰੀ ਆ ਜਿਹੜੇ ਉਹ ਜ਼ਖਮੀ ਸਾਬਕਾ ਫੌਜੀ ਨੂੰ ਹਸਪਤਾਲ ਦੇ ਵਿੱਚ ਮਿਲੇ ਆ। ਮੇਰਾ ਤਾਂ ਖਿਆਲ ਇਹ ਆ ਵੀ ਸਾਡੇ ਪਰਿਵਾਰਕ ਮੈਂਬਰਾਂ ਨੂੰ ਪਤਾ ਹੀ ਹੋਣਾ ਵੀ ਭਾਈ ਬਖਤੌਰ ਪਿੰਡ ਆ ਬਠਿੰਡਾ ਦੇ ਵਿੱਚ, ਇੱਥੇ ਨਸ਼ਾ ਤਸਕਰਾਂ ਦੀ ਵਿਰੋਧਤਾ ਕਰਦੇ ਸੀਗੇ ਕੁਝ ਲੋਕ ਪਿੰਡ ਦੇ ਵੀ ਭਾਈ ਪਿੰਡ ਦੇ ਵਿੱਚ ਨਸ਼ਾ ਕਿਉਂ ਵੇਚਦੇ ਆ, ਤੇ ਤਸਕਰਾਂ ਨੇ ਕੁੱਟਿਆ, ਤਸਕਰਾਂ ਨੇ ਬਹੁਤ ਬੁਰੇ ਤਰੀਕੇ ਨਾਲ ਕੁੱਟਿਆ ਤੇ ਉੱਥੇ ਇੱਕ ਸਾਬਕਾ ਫੌਜੀ ਦੀਆਂ ਲੱਤਾਂ ਤੋੜਤੀਆਂ, ਜਿਹੜਾ ਕਿ ਇਸ ਵੇਲੇ ਹਸਪਤਾਲ ਦੇ ਵਿੱਚ ਦਾਖਲ ਆ। ਉਸ ਤੋਂ ਬਾਅਦ ਪਿੰਡ ਦੇ ਲੋਕਾਂ ਨੇ ਪਿੰਡ ਦੇ ਵਿੱਚ ਬੋਰਡ ਲਾਤਾ, ਸਾਡਾ ਪਿੰਡ ਵਿਕਾਊ ਹੈ, ਤੇ ਭਾਈ ਹਾਲੇ ਤੱਕ ਇਸ ਮਸਲੇ ਦੇ ਉੱਤੇ ਰਾਜਨੀਤੀ ਚੱਲਦੀ ਆ। ਉਲਟਾ ਜਿਹੜੀ ਪੁਲਿਸ ਆ ਉਹ ਤਸਕਰਾਂ ਨੂੰ ਰੋਕਣ ਦੀ ਥਾਂ ਦੇ ਉੱਤੇ ਲੋਕਾਂ ਨੂੰ ਦਬਕਾ ਮਾਰ ਕੇ ਆ ਗਈ। ਉਹ ਦਬਕਾ ਇਸ ਕਰਕੇ ਮਾਰਿਆ ਵੀ ਭਾਈ ਤੁਸੀਂ ਸਾਨੂੰ ਬਦਨਾਮ ਕਰਦੇ ਆ, ਤੁਸੀਂ ਸਰਕਾਰ ਨੂੰ ਬਦਨਾਮ ਕਰਦੇ ਆ। ਜਦੋਂ ਲੋਕਾਂ ਨੇ ਇਸ ਗੱਲ ਦੀ ਵਿਰੋਧਤਾ ਕੀਤੀ ਤਾਂ ਪਤਾ ਲੱਗਾ ਜੀ ਕੋਟ ਫੱਤਾ ਥਾਣੇ ਦਾ ਜਿਹੜਾ SHO ਆ ਤੇ ਉਹਨੂੰ ਮਨੀਸ਼ ਕੁਮਾਰ ਨੂੰ ਕਹਿੰਦੇ ਜੀ ਲਾਈਨ ਹਾਜ਼ਰ ਕੀਤਾ ਗਿਆ, ਇਹ ਜਾਣਕਾਰੀ ਮਿਲੀ ਆ। ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਲੰਘੇ ਕੱਲ ਉਸ ਸਾਬਕਾ ਫੌਜੀ ਜਿਹਦੀਆਂ ਲੱਤਾਂ ਤੋੜੀਆਂ ਤਸਕਰਾਂ ਨੇ, ਜਿਹਦਾ ਨਾਂ ਰਣਵੀਰ ਸਿੰਘ ਆ, ਉਹਨੂੰ ਹਸਪਤਾਲ ਦੇ ਵਿੱਚ ਮਿਲ ਕੇ ਆਇਆ ਰਾਜਾ ਵੜਿੰਗ ਹੋਰੀ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਆਹ ਅੱਜ Punjab ਦੀ ਸੱਚਾਈ ਆ, ਇਹ Punjab ਦੀ ਸਰਕਾਰ ਦੀ ਸੱਚਾਈ ਆ। ਇਹ ਕਹਿੰਦੇ ਜੀ Punjab ਨੂੰ ਅਸੀਂ ਨਸ਼ਾ ਮੁਕਤ ਕਰ ਰਹੇ ਹਾਂ ਜਾਂ Punjab ਨੂੰ ਅਸੀਂ ਨਸ਼ਾ ਮੁਕਤ ਕਰ ਦਿੱਤਾ, ਤੇ ਪਤਾ ਕੋਈ ਨਹੀਂ ਵੀ ਕੌਣ ਕਿਹਦੇ ਉੱਤੇ ਕਦੋਂ ਹਮਲਾ ਕਰ ਦੇਵੇ, ਪਤਾ ਕੋਈ ਨਹੀਂ ਕੌਣ ਕਿਹਦੀ ਜ਼ਿੰਦਗੀ ਦਾ ਖੌਅ ਬਣ ਜਾਵੇ। ਉਹਨਾਂ ਨੇ ਇਹ ਸਵਾਲ ਕੀਤੇ ਸੂਬੇ ਦੀ ਸਰਕਾਰ ਨੂੰ ਵੀ ਇਸ ਬੰਦੇ ਦੀ ਆਰਥਿਕ ਤੌਰ ਦੇ ਉੱਤੇ ਮਦਦ ਕੀਤੀ ਜਾਵੇ, ਕਿਉਂਕਿ ਇਹਨੇ ਕੋਈ ਆਪਣੇ ਲਈ ਨਹੀਂ ਆਪਦੀਆਂ ਲੱਤਾਂ ਤੁੜਵਾਈਆਂ, ਇਹਨੇ ਤਾਂ ਆਪਦੇ ਪਿੰਡ ਦੇ ਵਾਸਤੇ ਸਾਰਾ ਕੁਝ ਕੀਤਾ, ਇਹਨੇ ਤਾਂ ਨਸ਼ਿਆਂ ਦੇ ਤਸਕਰਾਂ ਦੇ ਖਿਲਾਫ ਆਵਾਜ਼ ਚੁੱਕੀ ਆ, ਜਿਹਦੇ ਕਰਕੇ ਇਹਨੂੰ ਸਰੀਰਕ ਤੌਰ ਦੇ ਉੱਤੇ ਨੁਕਸਾਨ ਝੱਲਣਾ ਪਿਆ। ਆਹ ਗੱਲਾਂ ਹੋਈਆਂ ਭਾਈ, ਵੇਹਨੇ ਆਉਂਦੇ ਸਮੇਂ 'ਚ ਕੀ ਬਣਦਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਡਾਕਟਰ ਬਲਬੀਰ ਸਿੰਘ ਦਾ OSD ਦਿੱਲੀੋਂ ਲਗਾ ਦਿੱਤਾ ਗਿਆ ਜੀ, ਤੇ ਇਹ ਮੁੱਦਾ ਵੀ ਕਾਫੀ ਜ਼ਿਆਦਾ ਭਖਿਆ ਹੋਇਆ।
ਦੇਖੋ ਜੀ, ਮੈਨੂੰ ਤਾਂ ਕਦੇ ਕਦੇ ਇਉਂ ਲੱਗਦਾ ਵੀ ਸੱਚੀ ਮੁੱਚੀ ਨਾ ਜਿਹੜੇ ਦਿੱਲੀ ਵਾਲੇ ਆ ਉਹ ਆਪਦੇ ਬੰਦੇ ਫਿੱਟ ਕਰਨ ਵਾਸਤੇ ਇੱਥੇ ਆਏ ਆ ਵੀ ਹਰ ਥਾਂ ਦੇ ਉੱਤੇ ਅਸੀਂ ਆਪਦੇ ਬੰਦੇ ਫਿੱਟ ਕਰ ਲਈਏ। ਇਹਦਾ ਮਤਲਬ ਇਹ ਵੀ ਆ ਵੀ ਕੇਜਰੀਵਾਲ ਐਂਡ ਕੰਪਨੀ ਨੂੰ ਇਸ ਗੱਲ ਦੇ ਉੱਤੇ ਕੋਈ ਡਾਊਟ ਆ ਵੀ ਭਾਈ ਪੰਜਾਬੀਆਂ ਦੇ ਵਿੱਚ ਕਾਬਲੀਅਤ ਹੈ ਨਹੀਂ, ਪੰਜਾਬੀਆਂ ਨੂੰ ਸਿਰਫ ਮੋਹਰਾ ਬਣਾ ਕੇ ਵਰਤੋ, ਨਹੀਂ ਤਾਂ ਕੀ Punjab ਜਦੋਂ ਤੋਂ ਉਹ ਬਣੇ ਹੋਏ ਆ ਮੰਤਰੀ ਬਣੇ ਆ ਤੇ ਕੀ ਇੱਥੇ ਕੋਈ ਕਾਬਲੀਅਤ ਹੈ ਨਹੀਂ ਸੀਗੀ? ਜਦੋਂ ਤੋਂ ਮੰਤਰੀ ਬਣੇ ਆ ਉਦੋਂ ਤੋਂ ਹੁਣ ਤੱਕ ਚੱਲੀ ਜਾਂਦਾ ਸਾਰਾ ਕੰਮ, ਹੁਣ ਤੱਕ ਸਾਰਾ ਕੁਝ ਚੱਲੀ ਜਾਂਦਾ। ਡਾਕਟਰ ਬਲਵੀਰ ਸਿੰਘ ਕਿਹੜਾ ਪਰਸੋਂ ਮੰਤਰੀ ਬਣੇ ਆ, ਉਹ ਤਾਂ ਕਦੋਂ ਦੇ ਮੰਤਰੀ ਬਣੇ ਆ, ਪਰ ਲਿਆ ਕੇ ਇਹਨਾਂ ਨੇ ਇੱਥੇ ਟਿੰਡ ਦੇ ਵਿੱਚ ਕਾਨਾ ਪਾ ਲਿਆ ਆਪਦਾ, ਤੇ ਇਹਨਾਂ ਨੇ ਪਤਾ ਲੱਗਾ ਜੀ ਕਿ ਇੱਥੇ ਆਪਦੇ ਬੰਦੇ ਫਿੱਟ ਕਰਤੇ ਆ। ਸ਼ਾਲੀਨ ਮਿੱਤਰਾ ਜਿਹੜੇ ਕਿ ਦਿੱਲੀ ਦੇ ਵਿੱਚ ਸਤੇਂਦਰ ਜੈਨ ਸਾਬਕਾ ਮੰਤਰੀ ਦੇ ਪੀਏ ਆ, ਤੇ ਉਹਨਾਂ ਨੂੰ ਪਤਾ ਲੱਗਾ ਜੀ ਇੱਥੇ ਡਾਕਟਰ ਬਲਵੀਰ ਸਿੰਘ ਦਾ ਲਾ ਦਿੱਤਾ ਜੀ ਇਹਨਾਂ ਨੇ ਪੀਏ। ਸੋ ਦੁੱਖ ਹੁੰਦਾ ਜੀ ਇਸ ਗੱਲ ਦੇ ਉੱਤੇ OSD ਇਹਨਾਂ ਨੂੰ ਲਾਤਾ ਵੀ ਭਾਈ ਪੰਜਾਬੀਆਂ ਦੀ ਕਾਬਲੀਅਤ ਨੂੰ ਪਰੇ ਕਰਕੇ ਕਦੇ ਕਿਸੇ ਬੋਰਡ ਦਾ ਚੇਅਰਮੈਨ, ਕਦੇ ਇੱਥੇ ਕਿਸੇ ਮੰਤਰੀ ਦਾ ਪੀਏ, ਇੱਥੇ ਭਗਵੰਤ ਮਾਨ ਦੇ ਨਾਲ ਵੀ ਤਾਂ ਵਿਭੂ ਕੁਮਾਰ ਨੂੰ ਲਾਇਆ ਗਿਆ। ਇੱਥੇ Punjab ਪ੍ਰਦੂਸ਼ਣ ਬੋਰਡ ਦੇ ਚੇਅਰਮੈਨ ਕਿਹਨੂੰ ਬਣਾਇਆ ਗਿਆ ਆਪਾਂ ਵੀ ਜਾਣਦੇ ਦਿੱਲੀੋਂ। ਸੋ ਜਿਹੜੇ ਵੀ ਕੇਜਰੀਵਾਲ ਦੀ ਟੀਮ ਦੇ ਨੇੜਲੇ ਆ, ਉਹ ਸਾਰੇ ਦੇ ਸਾਰੇ Punjab ਦੇ ਵਿੱਚ ਐਡਜਸਟ ਹੋ ਰਹੇ ਆ ਤੇ ਇਹ ਕੰਮ ਮੇਰਾ ਖਿਆਲ ਵੀ ਚੱਲੀ ਜਾਣਾ, ਆਉਂਦੇ ਸਮੇਂ ਦੇ ਵਿੱਚ ਕਾਫੀ ਲੰਮਾ ਸਮਾਂ ਚੱਲੂਗਾ, ਕਿਉਂਕਿ ਉਹ ਮੇਰਾ ਖਿਆਲ ਆਈ ਇਸ ਕਰਕੇ ਵੀ ਭਾਈ ਹੁਣ ਅਸੀਂ ਦਿੱਲੀੋਂ ਤਾਂ ਵਿਹਲੇ ਆ ਤੇ ਹੁਣ ਅਸੀਂ ਜਿੰਨੇ ਬੰਦੇ ਆਪਦੇ ਐਡਜਸਟ ਕਰ ਸਕਦੇ ਉਹ Punjab ਦੇ ਵਿੱਚ ਕਰੀਏ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, Punjab ਦੇ ਵਿੱਚ ਕਹਿੰਦੇ ਆਨਰ ਕਿਲਿੰਗ ਹੋਈ ਹੈ ਜੀ, ਕੁੜੀ ਤੇ ਉਸਦੇ ਪ੍ਰੇਮੀ ਦਾ ਕਤਲ ਕਰ ਦਿੱਤਾ ਗਿਆ ਜੀ।
ਹਾਂ ਬਿਲਕੁਲ ਜੀ ਬਿਲਕੁਲ, ਇਹ ਖਬਰ ਬੜੀ ਦੁਖਦਾਈ ਹੈ। ਇਹ ਖਬਰ amritsar ਦੇ ਵੱਲੋਂ ਆਈ ਹੈ ਤੇ ਇਸ ਖਬਰ ਦੇ ਵਿੱਚੋਂ ਇਹ ਪਤਾ ਲੱਗਾ ਜੀ ਕਿ ਇੱਕ ਬਾਪ ਨੇ ਆਪਦੀ ਧੀ ਤੇ ਉਹਦੇ ਪ੍ਰੇਮੀ ਦਾ ਕਤਲ ਕਰ ਦਿੱਤਾ, ਇਹਨਾਂ ਨੂੰ ਕੁੱਟ-ਕੁੱਟ ਕੇ ਮਾਰਿਆ, ਕਰੰਟ ਲਾਇਆ, ਬਾਅਦ ਦੇ ਵਿੱਚ ਇਹਨਾਂ ਨੂੰ ਵੱਢ ਦਿੱਤਾ ਤੇ ਫਿਰ ਉਹਨੇ ਜਾ ਕੇ ਥਾਣੇ ਦੇ ਵਿੱਚ ਤੇ ਉਹਨੇ ਆਪ ਹੀ ਸਰੈਂਡਰ ਕਰਤਾ। ਸੋ ਇਹਦੇ ਉੱਤੇ ਹੁਣ ਪਤਾ ਲੱਗਾ ਜੀ ਪੁਲਿਸ ਨੇ ਤਾਂ ਚਲੋ ਉਹਨੂੰ ਗ੍ਰਿਫਤਾਰ ਕਰ ਲਿਆ, ਪਰ ਇਹਦਾ ਅਰਥ ਕੀ ਨਿਕਲਿਆ ਕਿ ਅੱਜ ਵੀ Punjab ਦੇ ਵਿੱਚ ਇਹ ਕੁਝ ਹੁੰਦਾ ਹੈ, ਅੱਜ ਵੀ Punjab ਦੇ ਵਿੱਚ ਇਹ ਸਾਰਾ ਕੁਝ ਚੱਲਦਾ, ਇਹਦਾ ਅਰਥ ਤਾਂ ਸਿਰਫ ਇਹ ਆ। ਸੋ ਮਤਲਬ ਕਹਿਣ ਦਾ ਇਹ ਜੀ ਕਿ ਜੇ ਅਸੀਂ ਕਹੀਏ ਵੀ ਹੁਣ Punjab ਦੇ ਵਿੱਚ ਆਹ ਕੁਝ ਨਹੀਂ ਹੁੰਦਾ, ਤਾਂ ਇਹ ਕੁਝ ਭਾਈ Punjab ਦੇ ਵਿੱਚ ਅੱਜ ਵੀ ਹੁੰਦਾ। ਹਾਲਾਂਕਿ ਸਮੇਂ ਦੇ ਨਾਲ ਲੋਕਾਂ ਦੀ ਮੱਤ ਬਦਲੀ ਆ, ਪਰ ਕਈ ਲੋਕ ਅਣਖ ਇਸੇ ਗੱਲ ਨੂੰ ਮੰਨਦੇ ਆ ਵੀ ਭਾਈ ਅਸੀਂ ਐ ਮਾਰ ਦੇਣਾ। ਕਈ ਲੋਕ ਇਹ ਮੰਨਦੇ ਵੀ ਸਨਮਾਨ ਸਾਡਾ ਇਸੇ ਗੱਲ ਦੇ ਵਿੱਚ ਹੀ ਆ ਵੀ ਅਸੀਂ ਆਹ ਕੁਝ ਕਰ ਦਿੱਤਾ। ਸੋ ਸਭ ਦੀ ਆਪੋ ਆਪਣੀ ਸੋਚ ਆ, ਪਰ ਇਹ ਖਬਰ ਬੜੀ ਦਰਦਨਾਕ ਹੈਗੀ ਆ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਤੇ ਉਧਰ ਦੂਸਰੇ ਬੰਨੇ ਕਹਿੰਦੇ 500 ਦੇ ਨੋਟ ਬੰਦ ਹੋ ਜਾਣੇ ਨੇ, ਇਸ ਗੱਲ ਦੀ ਅਫਵਾਹ ਬਹੁਤ ਵੱਡੇ ਪੱਧਰ ਤੇ ਫੈਲ ਗਈ।
ਹਾਂ ਬਿਲਕੁਲ ਜੀ, ਅਫਵਾਹ ਫੈਲੀ ਹੈ ਪਰ ਇਹ ਗੱਲ ਸੱਚੀ ਨਹੀਂ ਹੈਗੀ। ਇਹ ਕੋਈ 500 ਦੇ ਨੋਟ ਬੰਦ ਨਹੀਂ ਹੋਣਗੇ। ਹਾਂ, ਇੱਕ ਦੋ ਮੀਡੀਆ ਅੰਗਾਂ ਨੇ ਕੁਛ ਇੰਟਰਵਿਊ ਜਿਹੀਆਂ ਕਰਤੀਆਂ ਵੀ ਭਾਈ 500 ਦਾ ਨੋਟ ਵੀ ਹੁਣ ਬੰਦ ਹੋਣ ਲੱਗਾ, ਤੇ RBI ਨੇ ਜਾਣਕਾਰੀ ਦਿੱਤੀ ਹੈ। ਉਹਨੇ ਇਹ ਗੱਲ ਕਹੀ ਹੈ ਜੀ ਕਿ ਇਹ ਕੋਈ 500 ਦਾ ਨੋਟ ਬੰਦ ਨਹੀਂ ਹੋਣ ਲੱਗਾ, ਪਰ ਹਾਂ ਇਹ ਗੱਲ ਜ਼ਰੂਰ ਹੈ ਜੀ ਕਿ ਇਹ ਸਰਕੂਲੇਸ਼ਨ ਦੇ ਵਿੱਚ ਘੱਟ ਗਿਆ ਅੱਗੇ ਨਾਲੋਂ ਕੁਝ ਕੁ। 100 ਤੇ 200 ਦੇ ਨੋਟਾਂ ਦੀ ਸਰਕੂਲੇਸ਼ਨ ਦੇ ਵਿੱਚ ਬਹੁਤਾਤ ਆ ਅੱਜ ਕੱਲ੍ਹ, ਤੇ ਸ਼ਾਇਦ ਇਹਦੇ ਕੋਈ ਹੋਰ ਕਾਰਨ ਵੀ ਹੋਣ, ਪਤਾ ਨਹੀਂ ਕੀ ਹੋਣਗੇ, ਪਰ ਕਿਉਂਕਿ ਮੀਡੀਏ ਦੇ ਇੱਕ ਹਿੱਸੇ ਦੇ ਵਿੱਚ ਇਸ ਗੱਲ ਦੀ ਚਰਚਾ ਚੱਲ ਪਈ ਸੀ ਵੀ ਹੁਣ ਇਹ ਵੀ ਨੋਟ ਬੰਦ ਹੋਣ ਲੱਗੇ ਆ, ਸੋ ਉਹਨਾਂ ਨੇ ਇਸ ਗੱਲ ਦੇ ਉੱਤੇ ਕਲੀਅਰ ਕਰਤਾ ਜੀ ਕਿ ਇਹ ਬੰਦ ਨਹੀਂ ਹੋਣ ਲੱਗੇ ਤੇ ਇਹ ਚੱਲਦੇ ਰਹਿਣਗੇ। ਤੇ ਪਰ ਗੱਲ ਇਹ ਜੀ ਕਿ ਮੀਡੀਏ ਨੂੰ ਵੀ ਇਸ ਤਰੀਕੇ ਦੀ ਗੈਰ ਜ਼ਿੰਮੇਵਾਰੀ ਤੋਂ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਜਿਹੜਾ ਪਿਛਲੀ ਵਾਰ ਨੋਟਬੰਦੀ ਹੋਈ ਸੀ, ਹਾਲੇ ਤੱਕ ਤਾਂ ਲੋਕ ਉਹਦੇ ਨਹੀਂ ਤਾਬੇ ਆਏਗੇ, ਉਹਦੇ ਪੱਟੇ ਲੋਕ ਨਹੀਂ ਹਾਲੇ ਤੱਕ ਮੁੜ ਕੇ ਪੈਰਾਂ ਸਿਰ ਹੋਏ। ਸੋ ਇਹ ਜੀ ਕਿ ਨਵੇਂ ਸਿਰੇ ਤੋਂ ਨੋਟਬੰਦੀ ਹੋਣ ਦੀ ਹਾਲੇ ਤੱਕ ਕੋਈ ਸੰਭਾਵਨਾ ਹੈ ਨਹੀਂ ਜੀ।
ਜੀ, ਤੇ Punjab ਦਾ ਮੌਸਮ ਕਿਵੇਂ ਹੈ ਜੀ?
Punjab ਦਾ ਮੌਸਮ ਪੂਰਾ ਗਰਮ ਹੈ ਜੀ। Punjab ਦੇ ਵਿੱਚ ਜਦੋਂ ਆਪਾਂ ਇਸ ਵੇਲੇ ਖਬਰਾਂ ਦੀ ਸਾਂਝ ਪਾ ਰਹੇ ਹਾਂ ਤਾਂ ਇਸ ਵੇਲੇ ਪੂਰੀ ਗਰਮੀ ਹੈ ਜੀ, ਤੇ ਸਵੇਰ ਦਾ ਹੀ ਵੇਲੇ ਆਪਾਂ ਲਗਭਗ 9:30 10 ਵਜੇ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤੇ ਗਰਮੀ ਪੂਰੀ ਜ਼ੋਰਾਂ ਦੇ ਉੱਤੇ ਆ। ਤੇ ਵੈਸੇ ਪਿਛਲੇ 48 ਘੰਟਿਆਂ ਦੇ ਵਿੱਚ Punjab ਦੇ ਕਈ ਹਿੱਸਿਆਂ ਦੇ ਵਿੱਚ ਕਣੀਆਂ ਪਈਆਂ, ਤੇ Punjab ਦੇ ਵਿੱਚ ਆਉਂਦੇ 72 ਘੰਟਿਆਂ ਦੇ ਵਿੱਚ ਟੈਂਪਰੇਚਰ ਦੇ ਵਿੱਚ ਇੱਕਦਮ ਵਾਧਾ ਹੋਣਾ। ਵੈਸੇ ਜੇ ਆਪਾਂ ਪਿਛਲੇ ਵਰਿਆਂ ਦੇ ਮੁਕਾਬਲਤਨ ਤੁਲਨਾ ਕਰਕੇ ਦੇਖੀਏ ਤਾਂ ਜੇ ਦੇਖੀਏ ਵੀ 2024 ਦੇ ਵਿੱਚ ਤੇ ਅੱਜ ਦੇ ਦਿਨ ਨੂੰ, ਯਾਨੀ ਕਿ ਅੱਜ ਹੈਗੀ ਮੇਰੇ ਖਿਆਲ 5 ਜੂਨ, ਤੇ ਆਪਾਂ 5 ਜੂਨ ਨੂੰ ਦੇਖੀਏ ਤੇ ਪਿਛਲੇ ਸਾਲ ਤੇ ਬਹੁਤ ਗਰਮੀ ਸੀ, ਪਰ ਐਤਕੀ ਹਾਲੇ ਤੱਕ ਓਨੀ ਤਾਂ ਨਹੀਂ ਹੋਈ। ਪਰ ਮੌਸਮ ਵਿਭਾਗ ਨੇ ਗੱਲ ਕਹੀ ਆ ਵੀ ਮੀਂਹ, ਹਨੇਰੀ, ਝੱਖੜ, ਝੁੱਲੇ ਦੇ ਕਰਕੇ ਇੱਕ ਵਾਰੀ ਇੱਥੇ ਥੋੜ੍ਹਾ ਜਿਹਾ ਟੈਂਪਰੇਚਰ ਫਿਰ ਘੱਟ ਜਾਂਦਾ, ਪਰ ਆਉਂਦੇ ਦਿਨਾਂ ਦੇ ਵਿੱਚ ਗਰਮੀ ਇੱਕਦਮ ਵਧਣੀ ਆ ਤੇ ਗਰਮੀ ਵੱਟ ਕੱਢ ਹੋਊਗੀ। ਤੇ ਭਾਈ ਹੁਣ ਕਹਿੰਦੇ ਵੀ ਤਾਪਮਾਨ ਦੇ ਵਿੱਚ ਕੋਈ ਕਟੌਤੀ ਨਹੀਂ ਹੋਣੀ, ਗਰਮੀ ਅੱਗੇ ਤੋਂ ਅੱਗੇ ਲਗਾਤਾਰ ਵਧੀ ਜਾਣੀ ਹੈ।
ਜੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨਾ ਹੀ ਜੀ, ਫੇਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਬਹੁਤ ਧੰਨਵਾਦ।